ਲਓ ਮਿੱਤਰੋ, ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਜਿੰਨੇ ਵੀ ਭਰਾ ਆਪਣੇ ਚੈਨਲ ਦੇ ਨਾਲ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਪੇਜ ਨੂੰ ਵੀ ਫੋਲੋ ਕਰ ਲਓ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਬਾਈ ਵੀ ਜਿਹੜੀ ਕਣਕ ਨੂੰ ਬਾਈ ਜੀ ਪੂਰੇ ਡਾਕਰ ਵਾਹਣ ਦੇ ਵਿੱਚ, ਝੋਨੇ ਵਾਲੇ ਵਾਹਣ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਬੀਜੀ ਨੂੰ 20 ਤੋਂ 25 ਦਿਨ ਹੋ ਗਏ, ਰੌਣੀ ਕਰਕੇ ਬੀਜੀ ਜਿਨ੍ਹਾਂ ਨੇ ਰੇਜ ਲਾ ਕੇ, ਤਾਂ ਉਹ ਭਰਾ ਪਾਣੀ ਜ਼ਰੂਰ ਲਾ ਸਕਦੇ ਆ। ਹੁਣ ਪੂਰਾ ਢੁਕਵਾਂ ਸਮਾਂ ਪਾਣੀ ਲਾਉਣ ਦਾ, ਕਿਉਂਕਿ ਜਿਹੜਾ ਤਾਪਮਾਨ ਹੈ ਇਹ ਬਹੁਤ ਮਤਲਬ ਖੁਸ਼ਕ ਹੈ। ਜਿਵੇਂ ਮੌਸਮ ਖੁਸ਼ਕ ਹੈ, ਆਪਾਂ ਕਹਿ ਸਕਦੇ ਹਾਂ ਵੀ ਤਾਪਮਾਨ 24-25 ਡਿਗਰੀ ਤਾਪਮਾਨ ਹੈ ਜਿਹੜਾ ਅੱਜ ਦਾ ਇਸ ਟਾਈਮ ਦਾ ਬਈ ਆਹ ਲੋਕੇਸ਼ਨ ਦਾ। ਤੇ ਇਸ ਕਰਕੇ ਕਹਿੰਦੇ ਆ ਵਾਹਣ ਥੱਲੋਂ ਤਾਂ ਜ਼ਰੂਰ ਗਿੱਲੇ ਹੈ, ਉੱਤੋਂ ਗੱਲ ਕਰ ਖੁਸ਼ਕ ਹੋਏ ਪਏ ਵਾਹਣ, ਤੇ ਗਰਮੀ ਬਹੁਤ ਜ਼ਿਆਦਾ ਪਈ ਜਾਂਦੀ ਹੈ। ਇਸ ਕਰਕੇ ਕਹਿੰਦੇ ਆ ਵੀ ਜਿਹੜੀ 25 ਦਿਨਾਂ ਦੀ ਕਣਕ ਹੈ, ਪੂਰੇ ਡਾਕਰ ਵਾਹਣ ਦੇ ਵਿੱਚ ਰੇਜ ਲਾ ਕੇ ਬੀਜੀ ਹੋਈ ਹੈ, ਉਹ ਆਪਾਂ ਲਾ ਸਕਦੇ ਹਾਂ ਹੁਣ ਉਹਨੂੰ ਕੋਰ ਪਾਣੀ, ਪਹਿਲਾ ਪਾਣੀ ਜਿਹੜਾ ਉਹ ਲਾ ਸਕਦੇ ਹਾਂ ਉਹਨੂੰ ਆਪਾਂ। ਤੇ ਜਿਹੜੀ ਆਪਾਂ ਬੀਜੀ ਆ ਬਈ ਝੋਨੇ ਦੇ ਵਿੱਚ, ਖੜ੍ਹੇ ਦੇ ਵਿੱਚ ਰੌਣੀ ਕਰੀ ਸੀਗੀ, ਖੜ੍ਹੇ ਝੋਨੇ ਦੇ ਵਿੱਚ, ਉਹ ਆਪਾਂ 20 ਦਿਨਾਂ ਦੀ ਕਣਕ ਆਪਾਂ ਲਾ ਸਕਦੇ ਹਾਂ ਜੇ ਵਧੀਆ ਵਾਹਣ ਤਾਂ ਪੂਰਾ ਡਾਕਰ ਮਿੱਟੀ ਦਾ। ਆਹ ਦੇਖੋ ਜੀ, ਆਹ ਕਣਕ ਨੂੰ ਮੇਰਾ ਖਿਆਲ ਆ ਵੀ 20 ਕੁ ਦਿਨ ਹੀ ਹੋਏ ਐ, ਤੇ ਬਸ ਆਪਾਂ ਇੱਕ ਅੱਧੇ ਦਿਨ ਤੱਕ ਲਾ ਸਕਦੇ ਹਾਂ, ਕਿਉਂਕਿ ਇੱਥੇ ਤਾਂ ਕਾਫੀ ਟਾਈਮ ਹੋ ਗਿਆ ਜਿਹੜਾ ਝੋਨਾ ਲੱਗਦੇ ਨੂੰ ਬਾਈ, ਪਾਣੀ ਬਾਹਲਾ ਘੱਟ ਪੀਂਦੇ ਐ ਵਾਹਣ, ਤੇ ਇਸ ਕਰਕੇ ਆਪਾਂ ਪਾਣੀ 20 ਦਿਨਾਂ ਤੋਂ ਆਪਾਂ ਲਾਉਣਾ ਹੀ ਲਾਉਣਾ। ਤੇ ਜੇ ਕਿਸੇ ਵੀ ਭਰਾ ਨੂੰ ਪਾਣੀ ਨਹਿਰ ਦਾ ਮਿਲਦਾ ਤਾਂ ਲਾ ਸਕਦਾ, ਕਿਉਂਕਿ ਇੱਕ ਤਾਂ ਨਹਿਰ ਦਾ ਪਾਣੀ ਲੱਗ ਜਾਊ ਬਈ, ਝੋਨੇ 'ਚ ਲੱਗੇ ਨਰਮ ਪਾਣੀ, ਇਸ ਕਰਕੇ ਇੱਕ ਇੱਕ ਪਾਣੀ ਆਪਾਂ ਸਾਰੀ ਕੋਰ ਕਣਕ ਨਹਿਰ ਦੇ ਪਾਣੀ ਨਾਲ ਦੇਈਏ ਭਿਉਂ। ਨਹਿਰ ਦੇ ਪਾਣੀ ਦਾ ਬੜਾ ਫਰਕ ਹੈ ਯਾਰ। 10 ਦਿਨ ਇੱਕ ਤਾਂ ਉਹਨੇ ਫਾਲਤੂ ਕੱਢਣੇ ਉਹੀ ਕਣਕ ਨੇ। ਤੇ ਜਿਹੜਾ ਹੈਗਾ ਬਾਈ ਪਾਣੀ ਮੋਟਰਾਂ ਦਾ, ਮੋਟਰਾਂ ਦਾ ਪਾਣੀ ਹੁੰਦਾ ਖੁਸ਼ਕ, ਨਾਲੇ ਤਾਂ ਵਾਹਣ ਉਹਦੇ ਨਾਲ ਹਲਕਾ ਪੈਂਦਾ, ਦੂਜਾ ਨੰਬਰ ਵਾਹਣ ਦੇ ਵਿੱਚ ਕਰੜਾਪਨ ਬਹੁਤ ਜ਼ਿਆਦਾ ਆਉਂਦਾ। ਇਸ ਕਰਕੇ ਆਪਾਂ ਕਹਿੰਦੇ ਹਾਂ ਸਾਰੇ ਕਿਸਾਨ ਭਰਾਵਾਂ ਨੂੰ, ਤਕਰੀਬਨ ਇੱਧਰ ਮੇਰਾ ਖਿਆਲ ਆ ਵੀ ਕੋਰ ਲਾਉਣ ਵਾਲੀਆਂ ਕਣਕਾਂ ਤਾਂ ਯਾਰ ਘੱਟ ਹੀ ਲੱਗਦੀਆਂ।
ਫਾਲਤੂ ਦਾ ਪਾਣੀ ਵੀ ਬੜਾ ਤੰਗ ਕਰਦਾ ਹੈ। ਤੇ ਹਜੇ ਤਾਂ ਕਣਕ ਆ ਦੇਖੋ ਉੱਗਰਦੀ ਪਈ ਹੈ। ਕੀ ਕਹਿਣਾ ਕਿਸੇ ਦੇ ਕੋਈ ਕਿੱਲਾ ਅੱਧਾ ਕਿੱਲਾ ਹੋਵੇ, ਜਿਵੇਂ ਆਪਣੇ ਕੋਲੇ ਵੀ ਐਸਾ 2 ਕੁ ਕਿੱਲੇ ਹੈ ਲਾਉਣ ਵਾਲਾ ਪਾਣੀ, ਤੇ ਬਾਕੀ ਬਿਜਾਈ ਆਪਾਂ ਹੁਣ ਕਰੀਏ। ਆਹ ਦੇਖੋ ਜੀ, ਤੇ ਪੂਰੀ ਕਣਕ ਨਾ ਆਹ ਗਰਮੈਸ਼ ਦੇ ਵਿੱਚ ਐਂ ਲੱਗਦਾ ਜਿਵੇਂ ਭੁੱਬਲ ਬਣ ਗਈ ਕਣਕ ਜੀ ਜਮਾਂ। ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਦੁਪਹਿਰੇ ਯਾਰ ਝੋਨਾ ਜਾਂ ਫੱਕ ਜੀ ਅਲਸਾ ਗਈ, ਇਹ ਉਸ ਤਰ੍ਹਾਂ ਹੋ ਗਈ, ਅਲਸਾ ਗਈ ਪੂਰੀ ਯਾਰ ਕਣਕ ਹੁਣ। ਆਹ ਦੇਖੋ ਤੁਸੀਂ, ਜੇ ਤੁਹਾਨੂੰ ਨਹੀਂ ਯਕੀਨ ਆਉਂਦਾ ਤੁਸੀਂ ਬੈਠ ਕੇ ਦੇਖੋ ਆਰਾਮਦਾਰੀ ਨਾਲ, ਠੀਕ ਹੈ ਨਾ ਬਾਈ। ਇਸ ਕਰਕੇ ਇੱਕ ਇਸ ਵਾਰ ਦੇਖਿਆ ਵੀ ਜਿਹੜੀ ਸੁਪਰ ਸੀਡਰ ਦੀ ਕਣਕ ਹੈ ਜਿਹੜੀ, ਪਤਾ ਨਹੀਂ ਬਾਈ ਕੀ ਚੱਕਰ ਬਣਿਆ। ਕਈਆਂ ਥਾਵਾਂ 'ਤੇ ਤਾਂ ਇੱਕ ਅਸੀਂ ਵੀ ਬੀਜੀ ਹੈ, ਥੋੜ੍ਹੀ ਜਿਹੀ ਲੇਟ ਉੱਗਰਦੀ ਹੈ ਯਾਰ, ਰੇਜ ਲੱਗਿਆ ਸੀ ਨਾਲੇ ਉੱਗਰਦੀ ਉਗਰਾਈ ਬੜੀ ਲੇਟ ਹੈ। ਇੱਕ ਬੀਜ ਥੋੜ੍ਹਾ ਜਿਹਾ ਜ਼ਿਆਦਾ ਪਾਉਣਾ ਪੈਂਦਾ। ਮਸ਼ੀਨ ਦਾ 40 ਕਿਲੋ ਬੀਜ ਅਤੇ ਉਹਦਾ 48 ਕਿਲੋ ਬੀਜ ਇੱਕ ਬਰਾਬਰ ਹੈ। ਅਤੇ ਇੱਕ ਪੀਲਾਪਣ ਬੜਾ ਹੁੰਦਾ ਯਾਰ ਉਹਦੇ ਵਿੱਚ, ਪਤਾ ਨਹੀਂ ਬਾਈ ਜ਼ਿਆਦਾ ਪਰਾਲ ਵਾਲੇ ਥਾਂ ਪੀਲਾ ਆਉਂਦਾ ਹੈ ਅਤੇ ਸੁੰਡੀ ਦੀ ਸ਼ਿਕਾਇਤ ਹੈ। ਇਹੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਆਪਦਾ ਥੋੜ੍ਹਾ ਜਿਹਾ ਧਿਆਨ ਜ਼ਰੂਰ ਰੱਖਣ, ਗੌਰ ਨਾਲ ਪਾਣੀ ਲਾਉਣ ਅਤੇ ਗੌਰ ਨਾਲ ਦੇਖਣ ਉਸਨੂੰ। ਜੇ ਸੁੰਡੀ ਹੈ ਤਾਂ ਸੁੰਡੀ ਵਾਲੀ ਸਪਰੇਅ ਜ਼ਰੂਰ ਪਾਉਣ। ਆਹ ਬਾਈ ਸੁਪਰ ਸੀਡਰ ਦੀ ਬੀਜੀ ਹੋਈ ਬਿਜਾਈ ਹੈ ਕਣਕ, ਅਤੇ ਆਹ ਦੇਖੋ ਜਮਾਂ ਸੁੱਕ ਦੇ ਵਿੱਚ ਬੀਜ ਕੇ ਸੁਪਰ ਸੀਡਰ ਨਾਲ ਅਤੇ ਉੱਤੋਂ ਦੀ ਲੱਗਿਆ ਹੋਇਆ ਪਾਣੀ ਇਹਦੇ, ਅਤੇ ਬਹੁਤ ਵਧੀਆ ਉੱਗਰੀ ਹੈ। ਇਹ ਕਣਕ ਦੀ ਬਹੁਤ ਸੋਹਣੀ ਉਗਰਾਅ ਬਾਈ। ਆਹ ਦੇਖੋ ਧਾਰੋ ਧਾਰ ਓੜੇ ਉੱਗਰੀ ਹੈ, ਦੇਖ ਸਕਦੇ ਹੋ ਤੁਸੀਂ, ਬੜਾ ਫਰਕ ਹੈ ਯਾਰ। ਇੱਕ ਆਹ ਦੇਖੋ ਜਿਹੜੀ ਗਰਮੈਸ਼ ਦੇ ਵਿੱਚ ਜਿਹੜੀ ਕਣਕ ਜ਼ਿਆਦਾ ਛੇਤੀ ਉੱਗਰਦੀ ਹੈ। ਆਹ ਦੇਖੋ ਬਈ ਦਰਖਤ ਦੇ ਥੱਲੇ ਤੇ ਟਾਹਲੀ ਦੇ ਕੋਲ ਦੇਖੋ ਦਾਣੇ ਉੱਗੇ ਹੋਏ ਦਿਸਦੇ, ਠੀਕ ਹੈ ਨਾ। ਤੇ ਕਮੈਂਟਾਂ ਦੇ ਵਿੱਚ ਇੱਕ ਸਾਨੂੰ ਜ਼ਰੂਰ ਦੱਸੋ ਤੁਸੀਂ, ਆਹ ਆਪਾਂ ਕਣਕ ਲਾ ਦਈਏ ਬਈ, 17 ਦਿਨਾਂ ਦੀ ਕਣਕ ਹੋਈ ਹੈ, ਆਹ ਦੱਸੋ ਮੇਰਾ ਭਰਾ। ਤੇ video ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਬਾਈ।